ਜੈ ਸ਼ੁਕਰਦੇਵ। ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ ਤੇ ਸ਼ੱਬਾ ਖੈਰ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਇਹ ਸੋਹਣਾ ਜਿਹਾ YouTube channel ਗੁਰਮੁਖ ਬ੍ਰਹਮ ਗਿਆਨ ਵਿਦਿਆਲਿਆ ਗੁਰਮੁਖ ਸਿੰਘ ਜੀ ਨੇ ਲੋਕ ਕਲਿਆਣ, ਲੋਕਾਂ ਦੀ ਮੁਸੀਬਤਾਂ, ਪਰੇਸ਼ਾਨੀਆਂ, ਬਿਮਾਰੀਆਂ ਨੂੰ ਬ੍ਰਹਮ ਵਿਦਿਆ ਦੁਆਰਾ ਦੂਰ ਕਰਨ ਤੇ ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਸਿੱਧੇ ਰਸਤੇ ਪਾਉਣ ਲਈ ਚਲਾਇਆ ਹੈ ਜੀ, ਜੋ ਕਿ ਕਿਸੇ ਵੀ ਧਰਮ ਦੇ ਵਿਅਕਤੀ ਵਿੱਚ ਭੇਦਭਾਵ ਨਹੀਂ ਕਰਦਾ। ਵੀਡੀਓ ਤੇ ਦਰਸਾਏ ਨੰਬਰ ਉੱਤੇ ਕੋਈ ਵੀ ਪੀੜਿਤ ਜਾਂ ਜਿਗਿਆਸੂ ਵਿਅਕਤੀ, ਭਾਵੇਂ ਕੋਈ ਬੁੱਢਾ, ਬੱਚਾ, ਜਵਾਨ, ਮਰਦ ਜਾਂ ਜਨਾਨਾ, ਫੋਨ ਕਰਕੇ ਆਪਣੇ ਦੁੱਖਾਂ ਦਾ ਹੱਲ ਪਾ ਸਕਦਾ ਹੈ ਤੇ ਜੀਵਨ ਸੁਖੇਲਾ ਬਣਾ ਸਕਦਾ ਹੈ ਜੀ। ਇਹ ਨੰਬਰ ਦਿਨ 'ਚ 18 ਘੰਟੇ ਚਾਲੂ ਰਹਿੰਦਾ ਹੈ ਜੀ। ਜੇ ਇੱਕ ਵਾਰੀ ਨਾ ਲੱਗੇ ਤਾਂ ਕੁਝ ਘੰਟਿਆਂ ਬਾਅਦ ਫਿਰ ਜ਼ਰੂਰ ਲਾ ਕੇ ਦੇਖੋ ਜੀ। ਦੁੱਖ, ਤਕਲੀਫਾਂ ਅਤੇ ਬਿਮਾਰੀਆਂ ਦੂਰ ਕਰਨ ਲਈ ਗੁਰਮੁਖ ਸਿੰਘ ਜੀ ਵੱਲੋਂ ਸਪੈਸ਼ਲ ਨਗ ਤੇ ਦਵਾਈਆਂ ਵੀ ਬਿਲਕੁਲ Free ਦਿੱਤੀ ਜਾਂਦੀਆਂ ਹਨ ਜੀ। ਆਓ ਜੀ, ਬਿਰਤੀਆਂ ਇਕਾਗਰ ਕਰੋ। ਹੁਣ ਅਸੀਂ ਸ਼ੁੱਕਰਵਾਰ ਦੀ ਕਥਾ ਆਰੰਭ ਕਰਦੇ ਹਾਂ। ਸ਼ੁੱਕਰ ਨੇ ਜਿਹੜੇ, ਇਹਨਾਂ ਦਾ ਸੰਬੰਧ ਜ਼ਿਆਦਾ ਇਸਤਰੀ ਤੇ ਪਾਣੀ ਨਾਲ ਹੁੰਦਾ ਹੈ। ਜਿਹੜਾ ਵਿਅਕਤੀ ਪਾਣੀ ਤੇ ਇਸਤਰੀ ਦਾ ਸਤਿਕਾਰ ਕਰਦਾ ਹੈ, ਉਹਨੂੰ ਸ਼ੁੱਕਰ ਗ੍ਰਹਿ ਤੇ ਢੇਰ ਸਾਰੀ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ। ਤੇ ਸ਼ੁੱਕਰ ਗ੍ਰਹਿ ਨੂੰ ਮਨਾਉਣ ਵਾਸਤੇ ਪਹਿਲਾਂ ਤਾਂ ਇਹਨਾਂ ਦੇ ਅਸੂਲ ਵੇਖਣੇ ਪੈਂਦੇ ਨੇ ਕਿ ਬੰਦੇ 'ਚ ਕਿਹੜੇ ਅਸੂਲ ਕਰਕੇ ਗ੍ਰਹਿ ਗਲਤ ਹੋਇਆ ਹੋਇਆ, ਉਹਦੀ ਸ਼ੋਧਤਾ ਕੀਤੀ ਜਾਂਦੀ ਹੈ। ਨਗ, ਹੀਰਾ ਤੇ ਮੋਤੀ ਸ਼ੋਧਤਾ ਕਰਕੇ ਹਰ ਇਨਸਾਨ ਦੇ ਕਾਬਿਲ ਕੀਤੇ ਜਾਂਦੇ ਨੇ। ਤੇ ਜਿਹੜਾ ਸ਼ੁੱਕਰ ਆ, ਉਹਦੇ ਵਿੱਚ ਹੀਰਾ ਤਾਂ ਪੈਂਦਾ, ਇਹ ਬੰਦੇ ਨੂੰ ਕੋਇਲੇ ਦੇ ਵਿੱਚੋਂ, ਭਾਵ ਕਿ ਕਾਲਿਖ ਦੇ ਵਿੱਚ ਜਿਹੜਾ ਕਿ ਬੰਦੇ ਦਾ ਮਨ ਹੈਗਾ, ਉਹ ਹੀਰਾ ਜਿਹੜਾ ਹੈ ਉਹਨੂੰ ਚਮਕਾ ਦਿੰਦਾ ਹੈ ਮਨ ਨੂੰ। ਤੇ ਇਸ ਕਰਕੇ ਆਪਾਂ ਇਹ ਜਰਕਨਾ, ਮੋਤੀ ਇਹ ਪਾਉਂਦੇ ਹਾਂ ਮਨ ਦੀ ਸ਼ਾਂਤੀ ਲਈ। ਤੇ ਗੁਰਮੁਖ ਬ੍ਰਹਮ ਗਿਆਨ ਵਿਦਿਆਲਿਆ ਵਿੱਚ ਆਪਾਂ ਨੂੰ ਸ਼ੋਧਤਾ ਕਰਕੇ, Free ਸੇਵਾ ਕਰਕੇ ਦੁਨੀਆ 'ਤੇ ਅਸੀਸਾਂ ਮਿਲਦੀਆਂ ਨੇ। ਕਿਸੇ ਨੂੰ ਸਹੀ ਰਾਹ ਦੱਸਣਾ ਬਹੁਤ ਹੀ ਪੁੰਨ ਦਾ ਕੰਮ ਹੁੰਦਾ ਹੈ। ਬਾਕੀ ਸ਼ੁੱਕਰਵਾਰ ਦੇ ਦਿਨ ਗਰੀਬ ਨੂੰ ਦਾਨ ਦੇਣਾ ਚਾਹੀਦਾ ਹੈ। ਗਰੀਬ ਨੂੰ ਪ੍ਰਸੰਨ ਕਰੋ, ਕਿਉਂਕਿ ਗਰੀਬ ਦਾ ਜਿਹੜਾ ਮੂੰਹ ਹੈ ਇਹ ਰੱਬ ਦੀ ਗੋਲਕ ਆ। ਦੂਸਰੇ 'ਤੇ ਦਇਆ ਕਰੋ, ਨਾ ਕਿ ਜ਼ੁਲਮ। ਨਾਰੀ ਦਾ ਸਤਿਕਾਰ ਕਰੋ। ਤੇ ਇੱਕ Free ਟਿਪ, ਸ਼ੁੱਕਰਵਾਰ ਨੂੰ 1 ਰੁਪਈਆ ਤੇ 5 ਲੌਂਗ ਲਾਲ ਕੱਪੜੇ 'ਚ ਬੰਨ੍ਹ ਕੇ ਇੱਕ ਪੋਟਲੀ ਬਣਾ ਲਓ ਛੋਟੀ ਜਿਹੀ ਤੇ ਪਰਸ 'ਚ ਪਾ ਲਓ।
ਤੇ ਪੈਸਾ ਦਾਨ ਖੱਬੇ ਹੱਥ ਨਾਲ ਦੇਣਾ ਚਾਹੀਦਾ ਹੈ। ਜਿਹੜਾ ਸ਼ੁਕਰ ਗ੍ਰਹਿ ਆ, ਉਹਦਾ ਸਭ ਤੋਂ ਬੜਾ ਦਾਨ ਆ ਚਿੱਟਾ ਘੋੜਾ। ਜੇ ਚਿੱਟਾ ਘੋੜਾ ਨਾ ਹੋ ਸਕੇ ਤਾਂ ਫਿਰ ਚਿੱਟੀ ਬਰਫੀ ਪਿਓਰ ਖੋਏ ਦੀ, ਚਾਂਦੀ ਦਾ ਬਰਕ ਲਾ ਕੇ, ਤੇ ਉਹਦੇ ਥੱਲੋਂ ਚੀਨੀ ਜਾਂ ਮਿਸ਼ਰੀ ਦਾ ਦਾਨ। ਇਹ ਤਿੰਨ ਚੀਜ਼ਾਂ ਨੇ। ਆਪਣਾ ਅਨੁਸਾਰ ਜਿਵੇਂ ਬੰਦਾ ਕਰ ਸਕਦਾ ਜਿਹੜੀ ਚੀਜ਼, ਉਹਦਾ ਦਾਨ ਜ਼ਰੂਰ ਕਰੇ। ਨਾਲੇ ਸ਼ੁੱਕਰ ਦਾ ਅਵਤਾਰ ਪਾਣੀ ਆ। ਪਾਣੀ 'ਚ ਸ਼ੁੱਕਰਵਾਰ ਨੂੰ ਗੁੜ ਛੋਲੇ ਪਾਓ, ਤੁਹਾਡੀ ਰਿਟਰਨ ਵਧੀਆ ਆਵੇਗੀ। ਜਿਹੜਾ ਬੰਦਾ ਦੁਖੀ ਹੋਵੇ, ਰੋਗੀ ਹੋਵੇ, ਉਹ ਹੱਸਦੇ ਹੋਏ ਭਗਵਾਨ ਦੀ, ਦੇਵੀ ਦੇਵਤਿਆਂ ਦੀ ਫੋਟੋ ਲਾਏ। ਸ਼ੁੱਕਰਵਾਰ ਨੂੰ ਸ਼ੁੱਕਰਦੇਵ ਬੜੇ ਪ੍ਰਸੰਨ ਹੁੰਦੇ ਨੇ ਇਹਦੇ ਨਾਲੋਂ। ਕਿਸੇ ਦੇ ਵੀ ਹੱਸਦੀ ਫੋਟੋ ਜੇ ਆਪਾਂ ਪ੍ਰਸੰਨ ਦੇਖਾਂਗੇ ਤਾਂ ਆਪਾਂ ਦੇਖ ਕੇ ਖੁਸ਼ ਹੋਵਾਂਗੇ। ਜੇ ਗੁੱਸੇ ਵਿੱਚ ਫੋਟੋ ਲਾਵਾਂਗੇ ਤਾਂ ਉਹ ਗਲਤ ਹੋ ਜਾਂਦਾ। ਤੇ ਇਸ ਕਰਕੇ ਜਿਹਦਾ ਸ਼ੁੱਕਰ ਵਧੀਆ, ਮਨ 'ਚ ਸ਼ੁਕਰ ਹੀ ਸ਼ੁਕਰ ਹੁੰਦਾ ਉਹਦੇ, ਤੇ ਉਹ ਬੰਦਾ ਹਰ ਚੀਜ਼ ਵਿੱਚ ਸੈਟਿਸਫਾਈ ਹੁੰਦਾ। ਸ਼ੁੱਕਰ ਗ੍ਰਹਿ ਦੇ ਨਾਲ ਜਿਹੜੀ ਬਿਮਾਰੀਆਂ ਪੈਂਦੀਆਂ ਨੇ, ਉਹਨਾਂ ਦੇ ਵਿੱਚ ਜ਼ੁਕਾਮ, ਨਜ਼ਲਾ, ਛਾਤੀ, ਲੀਵਰ ਦੇ ਵਿੱਚ ਗਰਮੀ, ਇਹਨਾਂ 'ਚ ਲਾਭ ਹਾਨੀ ਹੋ ਸਕਦੀ ਹੈ। ਲਕਸ਼ਮੀ ਤੇ ਦੁਰਗਾ, ਇਹਨਾਂ ਦਾ ਵੀ ਇਹ ਡਿਪਾਰਟਮੈਂਟ ਆ। ਦੁਰਗਾ ਤੇ ਸਾਰੇ ਹੀ ਨੌ ਗ੍ਰਹਿ ਡਰਦੇ ਹਨ, ਕਿਉਂਕਿ ਉਹ ਸਾਰਿਆਂ ਦੀ ਮਾਂ ਹੈ। ਮਹਾਲਕਸ਼ਮੀ ਮਾਂ ਹੈ। ਤਲਵਾਰ ਤੇ ਤ੍ਰਿਸ਼ੂਲ ਸੰਤੋਸ਼ੀ ਮਾਂ ਦੇ ਮੁੱਖ ਹਥਿਆਰ ਨੇ। ਜਿਹੜਾ ਤਲਵਾਰ ਰੱਖਦਾ ਹੈ, ਫਿਰ ਉਹਨੂੰ ਸ਼ੁਭ ਅਸ਼ੁਭ ਫਲ ਮਿਲਦਾ। ਜੀਭ ਨਾਲ ਇਹਦਾ ਸੰਬੰਧ ਹੈਗਾ, ਤਾਂ ਹੀ ਸੰਤੋਖ ਮਿਲੂ ਜੇ ਜੀਭ ਸੈੱਟ ਹੋ, ਤਾਂ ਹੀ ਸੰਤੋਖ ਮਿਲੂ ਜੇ ਜੀਭ 'ਚ ਕੰਟਰੋਲ ਹੋ, ਵਧੀਆ ਬੋਲੂ। ਹੋਰ ਕੋਈ ਜਾਣਕਾਰੀ ਕਿਸੇ ਨੇ ਸ਼ੁੱਕਰ ਗ੍ਰਹਿ ਤੇ ਸੰਬੰਧਿਤ ਲੈਣੀ ਹੋਵੇ ਤਾਂ ਉਹ ਬਿਲਕੁਲ ਫੋਨ ਕਰ ਸਕਦਾ ਹੈ। ਜੇ ਆਪ ਉਪਾਅ ਨਹੀਂ ਕਰ ਸਕਦਾ ਤਾਂ ਆਪਾਂ ਤੇ ਕਰਾ ਸਕਦਾ ਹੈ ਜਾਂ ਕਿਸੇ ਵੀ ਸ਼ੋਧਤਾ ਕੋਲੋਂ ਕਰਵਾ ਸਕਦਾ ਹੈ। ਆਪਣਾ ਸ਼ਨੀ ਮੰਦਿਰ ਵੱਲੋਂ, ਟਰਸਟ ਵੱਲੋਂ ਇਹ ਸੇਵਾ ਬਿਲਕੁਲ Free ਆ। ਤੁਹਾਡਾ ਕਿਸੇ ਦਾ ਵੀ ਕੋਈ ਵੀ ਸਵਾਲ ਹੋਵੇ, ਤੁਸੀਂ ਫੋਨ ਕਰਕੇ ਬੇਝਿਜਕ ਪੁੱਛ ਸਕਦੇ ਹੋ ਜੀ, ਤੇ ਤੁਸੀਂ ਕਮੈਂਟਸ ਵਿੱਚ ਵੀ ਪੁੱਛ ਸਕਦੇ ਹੋ। ਅਸੀਂ ਤੁਹਾਡੇ ਸਵਾਲ ਦਾ ਜਵਾਬ ਅਗਲੀ ਵੀਡੀਓ 'ਚ ਜ਼ਰੂਰ ਦੇਵਾਂਗੇ। ਤੇ ਜੀ ਜੇ ਕਿਸੇ ਨੇ ਕੋਈ ਖਾਸ ਕਥਾ ਜਾਂ ਕੋਈ ਖਾਸ ਟੌਪਿਕ ਬਾਰੇ ਜਾਣਨਾ ਹੋਵੇ ਤਾਂ ਤੁਸੀਂ ਉਹ ਵੀ ਕਮੈਂਟਸ ਵਿੱਚ ਦੱਸ ਸਕਦੇ ਹੋ, ਅਸੀਂ ਅਗਲੀ ਵੀਡੀਓ ਉਹ ਟੌਪਿਕ 'ਤੇ ਬਣਾ ਦੇਵਾਂਗੇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਜੀ ਤਾਂ ਸ਼ੇਅਰ ਜ਼ਰੂਰ ਕਰਿਓ।
ਤੇ ਨਾਲੇ ਜਿਹੜੀ ਦਵਾਈਆਂ ਅਸੀਂ ਇੱਥੇ ਦਿੰਦੇ ਹਾਂ, ਉਹ ਕੋਈ ਵੀ ਦੇਸੀ ਦਵਾਈ ਹੋਵੇ, 3 ਦਿਨਾਂ ਦੀ Free ਆ। ਜੇ ਕਿਸੇ ਨੂੰ ਲੱਗਦੀ ਆ, ਕੰਮ ਕਰਦੀ ਆ ਕੋਈ ਜੜੀ ਬੂਟੀ, ਤੇ ਉਹ ਦਾਨ ਸੇਵਾ ਕਰਨਾ ਚਾਹੁੰਦਾ ਹੈ ਤਾਂ ਉਹ ਕਰ ਸਕਦਾ ਜੀ। ਜੇ ਤੁਹਾਨੂੰ ਲੱਗਦਾ ਕਿ ਕੰਮ ਨਹੀਂ ਕਰਦੀ ਤਾਂ ਕੋਈ ਗੱਲ ਨਹੀਂ, ਬਿਲਕੁਲ Free ਆ। ਗੁਰਮੁਖ ਸਿੰਘ ਜੀ ਨੇ ਜਿਹੜੇ ਇੱਥੇ ਸ਼ਨੀ ਮੰਦਿਰ ਦੇ ਪੁਜਾਰੀ ਨੇ, ਤੇ ਸੰਸਥਾਨ ਵੀ ਇਹਨਾਂ ਕੋਲੋਂ ਇੱਕ ਦੋ ਚੱਲਦੇ ਨੇ, ਤੁਹਾਡਾ ਸਾਰਾ ਦਿੱਤਾ ਹੋਇਆ ਦਾਨ ਉੱਥੇ ਲੱਗਣਾ। ਤੇ ਭਾਈ ਜਿਹੜੇ ਇਹ ਨਗ ਆਪਾਂ ਦਿੰਦੇ ਆ, ਇਹ 50% ਫਾਇਦਾ ਕਰਦੇ ਨੇ। ਕਰਦੇ ਤਾਂ 100 ਹੀ ਨੇ, ਪਰ ਮੰਨ ਲਓ ਤੁਹਾਨੂੰ ਘੱਟੋ ਘੱਟ 50 ਦਾ ਜ਼ਰੂਰ ਫਰਕ ਦਿਖੇਗਾ, ਤਾਂ ਕਰਕੇ ਅਸੀਂ 50 ਕਹਿੰਦੇ ਆ। ਤੇ ਜਿਹੜਾ ਇਹ ਬ੍ਰਹਮ ਵਿਦਿਆਲਾ ਚਲਾਇਆ ਹੋਇਆ ਹੈ, ਇਹ ਪਰੇਸ਼ਾਨੀਆਂ ਦਾ ਹੱਲ ਕਰਨ ਲਈ ਹੈ ਤੇ 100% ਤੁਸੀਂ ਅਜ਼ਮਾ ਕੇ ਦੇਖ ਸਕਦੇ ਹੋ, ਫੀਸ ਕੋਈ ਨਹੀਂ ਇੱਥੇ। ਚਲੋ ਜੀ, ਹੁਣ ਸਮਾਪਤੀ ਕਰਦੇ ਹਾਂ। ਕੱਲ੍ਹ ਨੂੰ ਸ਼ਨੀਵਾਰ ਦੀ ਕਥਾ ਹੋਵੇਗੀ ਜੀ, ਵੀਡੀਓ ਜ਼ਰੂਰ ਦੇਖਿਓ ਤੇ ਸਾਰਿਆਂ ਨੂੰ ਹੀ ਸਤਿ ਸ਼੍ਰੀ ਅਕਾਲ, ਨਮਸਤੇ ਤੇ ਸ਼ੱਬਾ ਖੈਰ।